ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ Mutton ਬਣਾਉਣਾ ਸਿਖਾਵਾਂਗੇ। ਜਿਹਦੇ ਵਾਸਤੇ ਆਪਾਂ ਨੂੰ ਦੋ ਕਿਲੋ Mutton ਆਪਾਂ ਧੋ ਸਵਾਰ ਕੇ ਰੱਖ ਲਿਆ ਸਾਈਡ ਤੇ, ਥੋੜ੍ਹਾ ਜਿਹਾ ਲਸਣ ਆਪਾਂ ਰੱਖ ਲਿਆ ਵਾ ਤੇ ਬਾਕੀ ਦੀ ਜਿਹੜੀ ਸਮੱਗਰੀ ਉਹ ਵੀ ਦਿਖਾਉਂਦੇ ਆ ਤੁਹਾਨੂੰ। ਅੱਧਾ ਕਿਲੋ ਆਪਾਂ ਪਿਆਜ਼ ਲਏ ਆ, ਅੱਧਾ ਕਿਲੋ ਟਮਾਟਰ ਤੇ ਅੱਠ ਦਸ ਮਿਰਚਾਂ ਆਪਣੇ ਟੇਸਟ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਆ। ਤੇ ਬਾਕੀ ਲਸਣ ਛਿੱਲ ਹੋ ਰਿਹਾ ਵਾ। ਤੇ ਬਾਕੀ ਲੇਬਰ ਵਾਸਤੇ ਚਾਹ ਆ ਗਈ ਆ, ਲੇਬਰ ਲੱਗੀ ਹੋਈ ਆ।
ਲੇਬਰ ਵਾਸਤੇ ਚਾਹ ਆ ਗਈ ਆ।
ਤੇ ਬਾਕੀ ਤੁਹਾਨੂੰ ਗਾਂਹ ਦੱਸਦੇ ਆ ਕਿੱਦਾਂ ਕਿੱਦਾਂ ਕੀ ਕੀ ਕਰਨਾ। ਪਿਆਜ਼ ਦੀ ਆਪਾਂ ਪਿਊਰੀ ਬਣਾ ਲੈਣੀ ਆ ਤੇ ਟਮਾਟਰਾਂ ਦੀ ਵੀ ਆਪਾਂ ਪਿਊਰੀ ਬਣਾ ਕੇ ਪਾਵਾਂਗੇ ਵਿੱਚ, ਤੇ ਇਹਨਾਂ ਨੂੰ ਇਦਾਂ ਮੋਟੇ ਮੋਟੇ ਕੱਟ ਕੇ ਮੁੜ ਕੇ ਇਹਦੀ ਪੇਸਟ ਤਿਆਰ ਕਰ ਲਾਂਗੇ। ਲਸਣ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਆ ਵੀ ਕਿੰਨਾ ਤੁਸੀਂ ਗਰਮੀ ਗੁਰਮੀ ਜਿਹਨੂੰ ਜ਼ਿਆਦਾ ਹੁੰਦੀ ਨਾ ਪਾਵੇ ਭਾਵੇਂ। ਤੇ ਮਿਰਚਾਂ ਵੀ ਤੁਸੀਂ ਭਾਵੇਂ ਪੇਸਟ ਤਿਆਰ ਕਰਕੇ ਪਾ ਲਓ, ਚਾਹੇ ਤੁਸੀਂ ਕੱਟ ਕੇ ਵੀ ਪਾ ਸਕਦੇ। ਪਿਆਜ਼ਾਂ ਦੀ ਆਪਾਂ ਪੇਸਟ ਤਿਆਰ ਕਰ ਲੈਣੀ ਆ ਮਿਕਸੀ 'ਚ ਪਾ ਕੇ, ਤੇ ਟਮਾਟਰ ਦਾ ਵੀ ਪੇਸਟ ਤਿਆਰ ਕਰਾਂਗੇ, ਟਮਾਟਰ ਦੀ ਵੀ। ਲਓ ਜੀ, ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਹੋਣਾ ਰੱਖਤਾ ਵਾ ਤੇ ਇਹਦੇ ਵਿੱਚ ਹੁਣ ਆਪਾਂ ਛੋਟੇ ਮੋਟੇ ਮਸਾਲੇ ਪਾਵਾਂਗੇ। ਜਿੱਦਾਂ ਹੁਣ ਇਹਦੇ ਵਿੱਚ ਆਪਾਂ ਤੇਜ ਪੱਤਾ ਪਾ ਦਿਆਂਗੇ ਥੋੜ੍ਹਾ ਜਿਹਾ, ਇਲਾਇਚੀਆਂ ਪਾ ਦਿਆਂਗੇ ਤੇ ਆਹ ਲੌਂਗ ਪਾਵਾਂਗੇ।
ਲਸਣ ਆ ਗਿਆ।
ਆ ਫੜੀ ਇਹਨੂੰ ਮਾੜਾ ਜਿਹਾ,
ਆ ਚਾਚਾ, ਆ ਫੋਨ ਫੜੀ।
ਮੇਰਾ ਮੂੰਹ ਨਾ ਆਵੇ।
ਹੂੰ ਆ ਤੋ ਨਹੀਂ ਨਹੀਂ ਮੂੰਹ ਨੀ।
ਪੰਜ ਸੱਤ ਆਪਾਂ ਲੌਂਗ ਲੌਂਗ ਪਾ ਦੇਣੇ ਆ ਜੀ ਇਹਦੇ ਵਿੱਚ। ਕੜਾਹੀ 'ਚ ਸਰ੍ਹੋਂ ਦਾ ਤੇਲ ਪਾ ਕੇ ਉਹਦੇ ਵਿੱਚ ਤੇਜ ਪੱਤਾ, ਇਲਾਇਚੀਆਂ, ਥੋੜ੍ਹੇ ਜਿਹੇ ਲੌਂਗ ਪਾ ਕੇ ਆਪਾਂ ਰੱਖਤਾ ਆ। ਤੇ ਹੁਣ ਇਹਦੇ ਵਿੱਚ ਆਪਾਂ ਜੀਰਾ ਐਡ ਕਰਾਂਗੇ ਤੇ ਜੀਰਾ ਐਡ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਸੁੱਕਾ ਧਨੀਆ ਪਾ ਲਾਂਗੇ ਥੋੜ੍ਹਾ ਜਿਹਾ। ਹੁਣ ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਹੁਣ ਪਿਆਜ਼ ਪਾਉਣੇ ਆ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰਤਾ ਵਾ। ਪਿਆਜ਼ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਜਿੰਨਾ ਚਿਰ ਇਹ ਆਪਣਾ ਰੰਗ ਨਹੀਂ ਬਦਲਦਾ ਤੇ ਤੇਲ ਨਹੀਂ ਛੱਡਦਾ। ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਲੂਣ, ਮਿਰਚ, ਮਸਾਲਾ ਜੋ ਵੀ ਐਡ ਕਰਨਾ ਬਾਅਦ ਚੋਂ ਕਰਨਾ, ਪਹਿਲਾਂ ਹੀ ਨਹੀਂ ਪਾ ਦੇਣਾ, ਕਿਉਂਕਿ ਉਹਦੇ ਨਾਲ ਪਿਆਜ਼ਾਂ ਨੇ ਛੇਤੀ ਹੀ ਗਲ ਜਾਣਾ ਵਾ ਤੇ ਉਹ ਜਿਹੜਾ ਵਧੀਆ ਭੁੱਜਣ ਦਾ ਟੇਸਟ ਜਿਹੜਾ ਵਾ ਉਹ ਨਹੀਂ ਆਉਂਦਾ ਮੁੜ ਕੇ।
ਲਸਣ ਦੇ ਦੀ ਮੈਨੂੰ ਸਹੀ ਆ। ਇੱਧਰ ਆਪਣਾ ਲਸਣ ਕੱਟ ਹੋ ਰਿਹਾ ਵਾ ਤੇ ਇਹ ਵੀ ਆਪਾਂ ਵਿੱਚ ਹੀ ਐਡ ਕਰਾਂਗੇ, ਇਹ ਆਪਾਂ ਬਾਅਦ ਚੋਂ ਪਾਵਾਂਗੇ। ਹੁਣ ਇਹਦੇ ਵਿੱਚ ਜੀ ਆਪਾਂ ਲੂਣ ਐਡ ਕਰਾਂਗੇ ਆਪਣੇ ਹਿਸਾਬ ਕਿਤਾਬ ਦੇ ਨਾਲ ਤੇ ਹਲਦੀ ਐਡ ਕਰਾਂਗੇ। ਲੂਣ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਸਕਦੇ ਆ ਵੀ ਜਿੰਨਾ ਕੁ ਤੁਹਾਨੂੰ ਪਸੰਦ ਵਾ, ਠੀਕ ਹੈ ਜੀ। ਤੇ ਇਹਦੇ ਵਿੱਚ ਹੀ ਮਾੜਾ ਜਿਹਾ ਆਪਾਂ ਗਰਮ ਮਸਾਲਾ ਐਡ ਕਰ ਦਾਂਗੇ। ਚੰਗੀ ਤਰ੍ਹਾਂ ਮਸਾਲਿਆਂ ਨੂੰ ਮਿਕਸ ਕਰਕੇ ਇੱਕ ਵਾਰੀ ਇਹਨੂੰ ਹਿਲਾ ਦਾਂਗੇ, ਥੱਲੇ ਨਾ ਲੱਗੇ ਮਸਾਲਾ, ਬਸ ਇਹ ਧਿਆਨ ਰੱਖਣਾ ਹੁੰਦਾ, ਹੋਰ ਇਹਦੇ ਵਿੱਚ ਕੋਈ ਬਾਹਲੀ ਰੌਕਟ ਸਾਇੰਸ ਨਹੀਂ ਹੈਗੀ। ਆਹ ਪਤਾ ਲਓ ਜੀ, ਤੜਕਾ ਆਪਣਾ ਲਗਭਗ ਲਗਭਗ ਤਿਆਰ ਹੋ ਚੱਲਿਆ ਵਾ। ਇਹਦੇ ਵਿੱਚ ਆਪਾਂ ਕੀ ਕਰਨਾ, ਲਓ ਜੀ, ਹੁਣ ਆਪਾਂ ਇਹਦੇ ਵਿੱਚ ਟਮਾਟਰਾਂ ਦੀ ਜਿਹੜੀ ਪਿਊਰੀ ਬਣਾ ਕੇ ਰੱਖੀ ਸੀ ਉਹ ਆਪਾਂ ਐਡ ਕਰ ਦੇਣੀ ਹੈ ਇਹਦੇ ਵਿੱਚ। ਆਪਾਂ ਲਸਣ ਦੇਖ ਲੈਣਾ ਵੀ ਕਿਰਕ ਨਾ ਹੋਵੇ। ਇਹਦੇ ਵਿੱਚ ਆਪਾਂ ਸਬੂਤਾ ਲਸਣ ਪਾ ਦੇਣਾ ਜੀ ਥੋੜ੍ਹਾ ਜਿਹਾ। ਧਿਆਨ ਰੱਖਣਾ ਵੀ ਥੱਲੇ ਕਿਰਕ ਨਾ ਹੋਵੇ, ਜਿੱਦਾਂ ਕਈ ਵਾਰੀ ਵਿੱਚੋਂ ਖਰਾਬ ਨਿਕਲ ਆਉਂਦਾ ਸਮਾਨ। ਤੇ ਕੀ ਆਪਾਂ ਵਾਲਾ ਲਸਣ ਜਿਹੜਾ ਆਪਾਂ ਉੱਦਾਂ ਇਹਨੂੰ ਤੁਸੀਂ ਹੱਥ ਨਾਲ ਗ੍ਰਾਈਂਡ ਵੀ ਕਰਕੇ ਪਾ ਸਕਦੇ, ਪੇਸਟ ਬਣਾ ਕੇ ਵੀ ਪਾ ਸਕਦੇ ਆ। ਤੇ ਪਰ ਸਾਡੇ ਕੋਲ ਹੁਣ ਮੌਕੇ 'ਤੇ ਸਮਾਨ ਨਹੀਂ ਸੀਗਾ ਇੰਨਾ। ਹੁਣ ਇਹਦੇ ਵਿੱਚ ਆਪਾਂ Mutton ਐਡ ਕਰ ਦਿਆਂਗੇ ਜਿਹੜਾ ਆਪਾਂ ਧੋ ਸਵਾਰ ਕੇ ਰੱਖਿਆ ਸੀਗਾ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਤੇਜ਼ ਗੈਸ 'ਤੇ ਮਸਾਲੇ ਦੇ ਨਾਲ ਮਿਕਸ ਕਰਕੇ ਭੁੰਨਾਂਗੇ ਤਾਂ ਜੋ ਮਸਾਲੇ ਦੇ ਲੂਣ ਅੰਦਰ ਤੱਕ ਇਹਦੇ ਚਲਾ ਜਾਵੇ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਕਸ਼ਮੀਰੀ ਮਿਰਚ ਪਾ ਦਾਂਗੇ, ਜਿਹੜੀ ਬੜੀ ਤਿੱਖੀ ਨਹੀਂ ਹੁੰਦੀ, ਇਹ ਟੇਸਟ ਲਈ ਨਹੀਂ ਹੁੰਦੀ, ਜਿੱਦਾਂ ਟੇਸਟ ਨਹੀਂ ਹੁੰਦਾ ਇਹਦਾ, ਕਰਾਰਾ ਨਹੀਂ ਹੁੰਦਾ, ਇਹ ਸਿਰਫ ਰੰਗਤ ਵਾਸਤੇ ਹੁੰਦੀ ਹੈ। ਇਹ ਤੁਸੀਂ ਵੀ ਇਹ ਵੀ ਹਿਸਾਬ ਕਿਤਾਬ ਨਾਲ ਪਾ ਸਕਦੇ ਹੋ ਜਿੰਨੀ ਕੁ ਤੁਸੀਂ ਪਾਉਣੀ ਚਾਹੁੰਦੇ ਆ ਜੀ। ਜਿਹੜਾ ਵੀ ਆਪਾਂ ਸਮਾਨ ਪਾਇਆ ਸੀਗਾ ਉਹ ਸਾਰਾ ਰਲਾ ਕੇ ਆਪਸ 'ਚ ਤੇ ਢੱਕ ਦਿਆਂਗੇ ਦਸ ਕੁ ਮਿੰਟ ਲਈ। ਇਹਨੂੰ ਇੱਦਾਂ ਹੀ ਮਸਾਲੇ ਦੇ ਨਾਲ ਭੁੰਨਣ ਦਿਆਂਗੇ ਵੀ ਅੰਦਰ ਤੱਕ ਇਹਦੇ ਮਸਾਲਾ ਰਚ ਜੇ।
ਤੇ ਬਾਕੀ ਤੁਹਾਨੂੰ ਅਗਲੇ ਸ਼ਾਟ 'ਚ ਦਿਖਾਉਂਦੇ। ਜੇ ਤੁਹਾਨੂੰ ਲੱਗਦਾ ਵੀ ਟਾਈਮ ਜ਼ਿਆਦਾ ਲੱਗਦਾ ਤੇ ਤੁਸੀਂ ਇਹਦੇ ਵਿੱਚ ਨਿੰਬੂ, ਜੇ ਤੁਹਾਡੇ ਕੋਲ ਨਿੰਬੂ ਹੈਗੇ ਤਾਂ ਤੁਸੀਂ ਦੋ ਚਾਰ ਨਿੰਬੂ ਪਾ ਸਕਦੇ ਆ ਇਹਦੇ ਵਿੱਚ, ਨਹੀਂ ਤਾਂ ਤੁਸੀਂ ਜੋ ਤੁਹਾਡੇ ਕੋਲ ਘਰੇ ਸਿਰਕਾ ਆਮ ਪਿਆ ਹੀ ਹੁੰਦਾ ਪਾ ਸਕਦੇ ਆ। ਉਹ ਸਾਡੇ ਕੋਲ ਸਿਰਕਾ ਤਾਂ ਪਿਆ ਸੀਗਾ, ਪਰ ਹੁਣ ਪਾ ਕੇ ਚੇਤਾ ਆਇਆ ਵੀ ਇਹ ਐਕਸਪਾਇਰ ਸੀਗਾ। ਚਲੋ ਕੋਈ ਗੱਲ ਨਹੀਂ, ਪਾ ਪਾ ਤਾ ਵਾ ਹੁਣ ਅਸੀਂ। ਤੁਹਾਡੇ ਕੋਲ ਜੇ ਨਿੰਬੂ ਹੈਗੇ ਤੁਸੀਂ ਨਿੰਬੂ ਵੀ ਪਾ ਸਕਦੇ ਆ, ਤੇ ਜੇ ਸਿਰਕਾ ਹੈਗਾ ਸਿਰਕਾ ਪਾ ਲਓ। ਲਓ ਜੀ, ਦਸ ਕੁ ਮਿੰਟ ਬਾਅਦ ਇਹਦੀ ਆਹ ਹਾਲਤ ਹੁੰਦੀ ਆ ਤੇ ਆਪਣਾ ਵੀ ਥੋੜ੍ਹਾ ਪਾਣੀ ਛੱਡ ਦਿੰਦਾ ਵਾ। ਬਾਕੀ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਆ ਜਿੰਨੀ ਕਿ ਤੁਹਾਨੂੰ ਲੋੜ ਆ। ਜਿੱਦਾਂ ਤੁਸੀਂ ਜ਼ਿਆਦਾ ਤਰੀ ਵਾਲਾ ਖਾਣਾ ਚਾਹੁੰਦੇ ਤੁਸੀਂ ਪਾਣੀ ਥੋੜ੍ਹਾ ਜ਼ਿਆਦਾ ਐਡ ਕਰ ਸਕਦੇ। ਬਸ ਇੱਕ ਖਿਆਲ ਰੱਖਣਾ ਵੀ ਪਾਣੀ ਆਪਾਂ ਇਹਦੇ ਵਿੱਚ ਗਰਮ ਕਰਕੇ ਪਾਉਣਾ, ਠੰਡਾ ਪਾਣੀ ਨਹੀਂ ਬਿਲਕੁਲ ਵੀ ਪਾਉਣਾ, ਫਿਰ ਮੁੜ ਕੇ ਉਹਦੇ ਨਾਲ ਗ੍ਰੇਵੀ ਨਹੀਂ ਬਣਦੀ ਵਧੀਆ। ਆਪਣੇ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਆ ਮਿਣ ਚੁਣ ਕੇ। ਤੇ ਬਾਕੀ ਆਪਾਂ ਤਾਂ ਇੱਦਾਂ ਹੀ ਬਣਾਈਦਾ ਵਾ, ਬੜਾ ਹਿਸਾਬ ਤਾਂ ਹੈ ਨਹੀਂ, ਪਰ ਫਿਰ ਵੀ ਵਧੀਆ ਬਣ ਜਾਂਦਾ ਵਾ, ਕਿਉਂਕਿ ਇਹਦੇ ਵਿੱਚ ਪਾਣੀ ਥੋੜ੍ਹਾ ਜ਼ਿਆਦਾ ਵੀ ਚੱਲ ਜਾਵੇ ਤਾਂ ਕੋਈ ਦਿੱਕਤ ਨਹੀਂ ਹੁੰਦੀ। ਹਾਲੇ ਆਪਾਂ ਹੋਰ ਪਾਣੀ ਇਹਦੇ ਵਿੱਚ ਐਡ ਕਰਾਂਗੇ, ਕਿਉਂਕਿ ਪਾਣੀ ਰਿੱਝ ਰਿੱਝ ਕੇ ਸੁੱਕਦਾ ਵੀ ਆ ਪਾਣੀ ਇਹਦਾ। ਜਿਹੜੀ ਆਪਾਂ ਹਰੀ ਮਿਰਚ ਕੱਟੀ ਸੀ ਉਹ ਵੀ ਆਪਾਂ ਇਹਦੇ ਵਿੱਚ ਐਡ ਕਰਤੀ ਸੀਗੀ। ਲਓ ਜੀ, ਪਾਣੀ ਆਪਾਂ ਇਹਦੇ ਵਿੱਚ ਜਿੰਨਾ ਕੁ ਆਪਾਂ ਨੂੰ ਲੋੜ ਸੀਗੀ ਆਪਾਂ ਐਡ ਕਰ ਲਿਆ ਵਾ। ਬਾਕੀ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਘੰਟੇ ਦੇ ਸਵਾ ਘੰਟੇ ਦੇ ਵਿੱਚ ਜੇ ਤਾਂ ਲਹਿਰਾ ਵਾ ਮੀਟ ਤਾਂ ਫਿਰ ਤਾਂ ਝੱਟੇ ਹੀ ਬਣ ਜਾਂਦਾ, ਨਹੀਂ ਤਾਂ ਫਿਰ ਇਹਨੂੰ ਥੋੜ੍ਹਾ ਟਾਈਮ ਤਾਂ ਲੱਗਦਾ ਹੀ ਆ। ਬਾਕੀ ਸਾਨੂੰ ਹਾਲੇ ਬਾਹਲਾ ਹਿਸਾਬ ਨਹੀਂ ਹੈਗਾ ਵੀਡੀਓ ਬਣਾਉਣ ਦਾ, ਤੇ ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ ਹੈ ਤਾਂ ਸਾਨੂੰ ਸੁਜੈਸ਼ਨ ਜ਼ਰੂਰ ਦਿਓ, ਆਪਣੀ ਸਲਾਹ ਜ਼ਰੂਰ ਦਿਓ ਵੀ ਆਹ ਆਪਾਂ ਨੂੰ ਸੁਧਾਰ ਕਰਨੇ ਚਾਹੀਦੇ ਆ ਜਾਂ ਕਿੱਦਾਂ। ਤੇ ਹੁਣ ਆਪਾਂ ਗੈਸ ਫੁੱਲ ਕਰ ਦਿੱਤੀ ਇਹਦੀ, ਤੇ ਹੁਣ ਇਹਨੂੰ ਆਪਾਂ ਢੱਕ ਦੇਣਾ। ਮਿਕਸੀ ਆਪਾਂ ਮੰਗ ਕੇ ਲਿਆਂਦੀ ਕਿਉਂਕਿ ਆਪਣੇ ਵਾਲੀ ਖਰਾਬ ਹੋ ਗਈ ਸੀਗੀ। ਮਿਕਸੀ ਆਪਾਂ ਮੰਗੀ ਸੀਗੀ ਕਿਸੇ ਤੋਂ, ਤੇ ਪਰ ਮਿਕਸੀ ਦੀ ਸਫਾਈ ਬਾਹਲੀ ਆ ਫਿਰ, ਤੇ ਸਮਝ ਨਹੀਂ ਆਉਣ ਡਈ ਵੀ ਇਹ ਨੱਪੀ ਹੋਈ ਸੀਗੀ ਮਿੱਟੀ 'ਚ ਖਰੇ, ਬੜਾ ਬੁਰਾ ਹਾਲ ਆ। ਚਲੋ ਕੋਈ ਗੱਲ ਨਹੀਂ, ਅਗਲੇ ਨੇ ਆਪਣਾ ਟਾਈਮ ਸਾਰਿਆ ਇੰਨਾ ਬਹੁਤ ਆ, ਪਰ ਹਾਲ ਸੱਚੀ ਬਹੁਤ ਬੁਰਾ ਹੈ। ਲਓ ਜੀ, ਘੰਟੇ ਕੁ ਬਾਅਦ ਪੂਰੀ ਆਹ ਹਾਲਤ ਹੋ ਗਈ ਆ। ਲਓ ਜੀ, ਘੰਟੇ ਕੁ ਬਾਅਦ ਆਹ ਹਾਲਤ ਹੋ ਗਈ ਇਹਦੀ, ਤੇ ਇਹਨੂੰ ਥੋੜ੍ਹਾ ਸਮਾਂ ਹਾਲੇ ਹੋਰ ਲੱਗੂਗਾ, ਕਸਰ ਰਹਿੰਦੀ ਆ ਇਹਦੇ ਵਿੱਚ ਹਾਲੇ, ਤੇ ਅੜੀ ਕਰਦਾ, ਮੰਨਦਾ ਨਹੀਂ ਹੈਗਾ ਹਾਲੇ। ਚਲੋ ਥੋੜ੍ਹੇ ਸਮੇਂ ਬਾਅਦ ਤੁਹਾਨੂੰ ਫੇਰ ਦਰਸ਼ਨ ਕਰਾਉਂਦੇ ਆ ਇਹਦੇ। ਲਓ ਜੀ, Mutton ਆਪਣਾ ਬਣ ਕੇ ਪੂਰਾ ਰੈਡੀ ਆ। ਹੁਣ ਇਹਦੇ ਵਿੱਚ ਆਪਾਂ ਧਨੀਆ ਪਾਵਾਂਗੇ। ਧਨੀਆ ਪਾ ਕੇ ਇਹਨੂੰ ਪੰਜ ਕੁ ਮਿੰਟ ਆਪਾਂ ਇੱਦਾਂ ਹੀ ਰੱਖ ਦਿਆਂਗੇ ਵੀ ਸਾਰਾ ਜਿਹੜਾ ਧਨੀਏ ਦਾ ਟੇਸਟ ਆ ਇਹਦੇ ਵਿੱਚ ਆ ਜੇ।
ਲਓ ਜੀ।